Okay guys, welcome back to new vlog. ਪਹਿਲਾਂ ਤਾਂ ਸਭ ਤੋਂ ਪਹਿਲਾਂ ਵਲੌਗ ਦੇ ਵਿੱਚ ਨਾ ਆਪਾਂ ਕਿਸੇ ਦਾ ਆਨਸਰ ਦਿੰਨੇ ਆ, ਠੀਕ ਆ। ਤੇ ਸੱਚ ਅੱਜ ਨਵੀਂ ਗੱਲ ਤੁਹਾਨੂੰ ਦੱਸਦੇ ਆ, ਕੰਪਿਊਟਰ ਉੱਪਰ ਪਿਆ ਰਹਿੰਦਾ ਸੀ ਨਾ ਆਪਣੇ ਕਾਫੀ ਦਿਨਾਂ ਦਾ, ਉਹਨੂੰ ਆਪਾਂ ਥੱਲੇ ਸ਼ਿਫਟ ਕਰਤਾ, ਠੀਕ ਆ। ਹੁਣ ਇੱਥੇ ਆਪਣੇ ਬੈੱਡ ਦੇ ਕੋਲ ਹੀ ਰਿਹਾ ਕਰੂਗਾ, ਕਿਉਂਕਿ ਇੱਕ ਸੌਫਟਵੇਅਰ ਸੀਗਾ ਉਹ ਮੈਂ ਸਿੱਖਣਾ ਸੀ, ਐਡੀਟਿੰਗ ਵਗੈਰਾ ਨਾ ਕੁਛ, ਤੇ ਉੱਤੇ ਜਾਣਾ ਪੈਂਦਾ ਸੀ, ਉੱਤੇ ਵਾਈਫਾਈ ਕਨੈਕਟ ਨਹੀਂ ਹੁੰਦਾ, ਤਾਂ ਕਰਕੇ ਉਹਨੂੰ ਮੈਂ ਥੱਲੇ ਹੀ ਲੈ ਆਇਆ। ਚਲੋ ਗਾਇਸ, ਸਭ ਤੋਂ ਪਹਿਲਾਂ ਇੱਕ ਪ੍ਰਸ਼ਨ ਆਇਆ ਸੀਗਾ, ਮੈਂ ਸਕਰੀਨਸ਼ਾਟ ਲਾ ਦੂੰਗਾ। ਮਾਈਂਡ ਮੂਵ ਚੈਨਲ ਆ 8536, 4 ਦਿਨ ਹੋ ਗਏ ਆ, ਠੀਕ ਆ। 2 ਦਿਨ ਤੇ ਰੱਜੀ ਨੇ ਉੱਥੋਂ ਵੀਡੀਓ ਪਾਈਆਂ ਲੁਧਿਆਣੇ ਤੋਂ, ਤੇ ਮੇਰਾ ਜਿਵੇਂ ਲਾ ਲਓ ਟਾਈਮ ਨਹੀਂ ਲੱਗਦਾ ਰਿਹਾ, ਲਾ ਲਓ ਡੈਡੀ ਨਾਲ ਹੈਲਪ ਕਰਾਉਂਦੇ ਰਹੇ, ਜਿਮ ਜਾਂਦੇ ਰਹੇ, ਛੋਟੇ ਮੋਟੇ ਕੰਮ ਨਾਲ ਲਾਉਂਦੇ ਰਹੇ, ਠੀਕ ਹੈ, ਕਰਾਉਂਦੇ ਰਹੇ। ਇਹਦਾ ਹੈਗਾ ਕੁਐਸਚਨ ਹੈਗਾ ਵਾ ਪਹਿਲਾ, ਰੱਬ ਕੌਣ ਹੈ? ਰੱਬ ਦਾ ਜਨਮ ਕਿਵੇਂ ਹੋਇਆ? ਪਲੀਜ਼ ਰਿਪਲਾਈ, ਠੀਕ ਹੈ। ਤੇ ਮੈਂ ਇਹਨੂੰ ਰਿਪਲਾਈ ਕੀਤਾ ਸੀ ਉਦੋਂ, ਮੈਂ ਕਿਹਾ ਯਾਰ ਨੈਕਸਟ ਵੀਡੀਓ 'ਚ, 3-4 ਦਿਨ ਹੋ ਗਏ ਆ, ਪਾ ਹੀ ਨਹੀਂ ਹੋਈ ਮੇਰੇ ਤੋਂ। ਚਲੋ ਗਾਇਸ, ਆਪਾਂ ਹੁਣ ਇਹਦਾ ਜਵਾਬ ਦਈਏ, ਜਿੰਨੀ ਕੁ ਮੈਨੂੰ ਸਮਝ ਆ ਉਸ ਹਿਸਾਬ ਨਾਲ ਮੈਂ ਦਊਂਗਾ, ਠੀਕ ਹੈ। ਬਾਕੀ ਸਭ ਨੂੰ ਆਪਦੇ ਆਪ ਦਾ ਜੋ ਸਹੀ ਲੱਗਦਾ ਉਵੇਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਰੱਬ ਕੌਣ ਆ, ਰੱਬ ਕੌਣ ਹੈ, ਠੀਕ ਹੈ। ਉਸ ਤੋਂ ਪਹਿਲਾਂ ਪੁੱਛਿਆ ਰੱਬ ਦਾ ਜਨਮ ਕਿਵੇਂ ਹੋਇਆ। ਇਹ ਜਿਹੜਾ ਪ੍ਰਸ਼ਨ ਹੈ ਨਾ ਨੈਵਰ ਐਂਡਿੰਗ ਆ, ਜਿਹਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਹੋਰ ਉੱਤੇ ਹੋਰ ਉੱਤੇ, ਜਿੱਦਾਂ ਰੱਬ ਦਾ ਕੋਈ ਜਨਮ ਵਾਲਾ, ਫਿਰ ਆਪਾਂ ਪੁੱਛਾਂਗੇ ਉਹਨੂੰ ਕਿਹਨੇ ਜਨਮ ਪੈਦਾ ਕੀਤਾ, ਜਿਹਨੇ ਰੱਬ ਨੂੰ ਪੈਦਾ ਕੀਤਾ ਉਹਨੂੰ ਕਿਹਨੇ ਕੀਤਾ, ਜੇ ਉਹਨੂੰ ਕੀਤਾ ਉਹਨੂੰ ਕਿਹਨੇ ਕੀਤਾ। ਨਹੀਂ, ਇਹ ਅਨਾਦੀ ਆ, ਇਹ ਚੱਲਦਾ ਹੀ ਰਹਿੰਦਾ। ਤੇ ਦੂਜੀ ਗੱਲ ਜੇ ਆਪਾਂ ਕਹਾਂਗੇ ਪਰਮਾਤਮਾ ਨੂੰ ਕਿਹਨੇ ਬਣਾਇਆ, ਹੁਣ ਦੇਖੋ ਆਪਾਂ ਕਹਿੰਦੇ ਆ ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਆਤਮਾ ਪਰਮਾਤਮਾ ਨੂੰ ਕਹਿੰਦੀ ਆ। ਪਰਮਾਤਮਾ ਵੀ ਕਿਸੇ ਨੂੰ ਜੇ ਕਹੂਗਾ, ਠੀਕ ਹੈ, ਤੇ ਫਿਰ ਉਹਦਾ ਵੀ ਕੋਈ ਰਾਖਾ ਹੋਇਆ, ਤੇ ਉਹਨੂੰ ਫਿਰ ਪਰਮਾਤਮਾ ਨਹੀਂ ਨਾ ਕਵਾਂਗੇ। ਪਰਮਾਤਮਾ ਮਤਲਬ supreme soul, ਆਪਾਂ ਸੋਲ ਆ, ਸੁਪਰੀਮ ਨਹੀਂ ਨਾ। ਇਸ ਕਰਕੇ ਪਰਮਾਤਮਾ ਵੱਖਰਾ ਹੈ ਤੇ ਆਪਾਂ ਆਤਮਾ ਵੱਖਰੇ ਆ। ਪਰਮਾਤਮਾ ਨੂੰ ਜਨਮ ਗੁਰੂ ਨਾਨਕ ਦੇਵ ਜੀ ਮੂਲ ਮੰਤਰ 'ਚ ਦੱਸਦੇ ਆ ਸੈਭੰ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਠੀਕ ਹੈ। ਜੇ ਪਰਮਾਤਮਾ ਨੂੰ ਕਿਸੇ ਨੇ ਪੈਦਾ ਕੀਤਾ, ਫਿਰ ਆਪਾਂ ਉਹ ਅਥਾਰਟੀ ਨੂੰ ਮੰਨਾਂਗੇ, ਉਹਨੂੰ ਮੰਨਾਂਗੇ ਕਿ ਜਿਹਨੇ ਉਹਨੂੰ ਪੈਦਾ ਕੀਤਾ, ਕਿਉਂਕਿ ਉਹ ਸਰਵ ਸ਼ਕਤੀਮਾਨ ਹੋਇਆ ਨਾ। ਹੁਣ ਅਗਲਾ ਸਵਾਲ ਸੀਗਾ ਉਹਨਾਂ ਦਾ ਕਿ ਪਰਮਾਤਮਾ ਕੌਣ ਹੈ। ਇਸ ਸਵਾਲ ਦਾ ਜਵਾਬ ਮੈਂ ਇੱਕ ਵੀਡੀਓ ਵਿੱਚ ਦਿੱਤਾ ਵੀ ਹੋਇਆ, ਠੀਕ ਹੈ, ਠੀਕ ਹੈ। ਪਰਮਾਤਮਾ ਕੌਣ ਹੈ, ਇੱਕ ਵੀਡੀਓ ਮੈਂ ਪਿੱਛੇ ਜਿਹੇ ਬਣਾਈ, ਮੈਨੂੰ ਲੱਗਦਾ ਮਹੀਨੇ ਦੋ ਹੋ ਗਏ ਆ, ਤੇ ਉਹ ਮੈਂ ਲਿੰਕ ਥੱਲੇ ਪਾ ਦੂੰਗਾ, ਤੁਸੀਂ ਦੇਖ ਲਿਓ, ਚੈੱਕ ਕਰ ਲਿਓ, ਠੀਕ ਹੈ। ਤੇ ਹੁਣ ਉਹਦੇ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਤਾਂ ਆਪਾਂ ਨੂੰ ਇਹ ਜਾਣਨਾ ਚਾਹੀਦਾ, ਆਪਾਂ ਨੂੰ ਇਹ ਤਿੰਨ ਚੀਜ਼ਾਂ ਜਾਣਨੀਆਂ ਚਾਹੀਦੀਆਂ: ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਤੇ ਕਿੱਥੇ ਜਾਣਾ। ਇਹ ਤਿੰਨ ਚੀਜ਼ਾਂ ਜਦੋਂ ਇਹ ਪਤਾ ਲੱਗਿਆ ਨਾ ਅਸੀਂ ਕੌਣ ਆ, ਬੜੀਆਂ ਗਾਇਜ਼ ਆਪਾਂ ਦੇਖਦੇ ਰਹਿੰਦੇ, ਸੁਣਦੇ ਰਹਿੰਦੇ, ਸਾਰੇ ਪਤਾ "Who am I? Who am I?" ਅਸੀਂ ਕੌਣ ਆ, ਮੈਂ ਕੌਣ ਆ, ਮੈਂ ਕੌਣ ਆ। ਇਹ ਦੋ ਚੀਜ਼ਾਂ ਦੇ ਬਾਰੇ ਜਦੋਂ ਪਤਾ ਲੱਗ ਜੇ ਨਾ ਕਿ ਮੈਂ ਕੌਣ ਆ, ਕਿੱਥੋਂ ਆਇਆ, ਇਹ ਚੀਜ਼ਾਂ ਆ ਪਰਮਾਤਮਾ ਦੀ ਖੋਜ, ਪਰਮਾਤਮਾ ਦਾ ਕਲੀਅਰ ਕੀਤਾ ਹੋਇਆ ਵਾ ਇੱਕ ਵੀਡੀਓ ਦੇ ਵਿੱਚ, ਉਹ ਤੁਸੀਂ ਸੁਣਿਓ ਆਰਾਮ ਨਾਲ, ਠੀਕ ਹੈ। ਆਪਦੇ ਬਾਰੇ ਆਪਾਂ ਨੂੰ ਕਦੋਂ ਪਤਾ ਲੱਗੂਗਾ ਕਿ ਅਸੀਂ ਕੌਣ ਆ? ਤੇ ਅੱਜ ਉਹਦੇ ਤੇ ਮੈਂ ਸੋਚਿਆ ਸੀ ਡਿਟੇਲ ਦੇ ਵਿੱਚ ਵੀਡੀਓ ਬਣਾਵਾਂ। ਜਿੰਨਾ ਕਿ ਮੈਨੂੰ ਸਮਝ ਆਇਆ, ਓਨਾ ਹੀ ਮੈਂ ਸਮਝਾ ਪਾਊਂਗਾ, ਠੀਕ ਹੈ ਜੀ। ਜਦੋਂ ਆਪਾਂ ਕਹਿੰਦੇ ਆ ਨਾ, ਤੂੰ ਕੌਣ ਆ? ਸਾਰੇ ਬੰਦੇ ਦੱਸਦੇ, ਮੈਂ ਡਾਕਟਰ ਆ, ਮੈਂ ਪ੍ਰਿੰਸੀਪਲ ਆ, ਮੈਂ ਵਕੀਲ ਆ। ਹਰ ਇੱਕ ਬੰਦਾ ਆਪਣਾ ਆਪਣਾ ਰਾਏ ਦਿੰਦਾ, ਠੀਕ ਹੈ, ਆਪਦਾ ਜੋ ਉਹਨੇ ਪ੍ਰਾਪਤੀ ਕੀਤੀ ਆ। ਮੈਂ ਕੋਈ ਡਾਕਟਰ ਆ, ਮੇਰਾ ਨਾਂ, ਜੇ ਮੈਨੂੰ ਕੋਈ ਪੁੱਛੇ ਤੂੰ ਕੌਣ ਆ, ਮੈਂ ਕਹੂੰ ਮੈਂ ਲਵਪ੍ਰੀਤ ਆ, ਮੈਂ ਜੱਟ ਆ, ਕੋਈ ਕੰਬੋ ਆ, ਕੋਈ ਸਿੱਖ ਆ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ। ਸਰੀਰ ਦਾ ਸਭ ਕੁਝ ਸਰੀਰ ਦਾ ਦੱਸਦਾ, ਠੀਕ ਆ। ਮੈਂ ਕੌਣ ਆ? ਮੈਂ ਕੌਣ ਆ? ਇਹ ਗਾਇਸ ਬੜੀ ਗਹਿਰੀ ਗੱਲ ਆ, ਬੜੀ ਕੰਫਿਊਜ਼ਨ ਵਾਲੀ ਗੱਲ ਆ। ਇੱਕ ਇਦਾਂ ਦੀ ਐਗਜ਼ਾਮਪਲ ਦੇ ਕੇ ਸਮਝਾਉਣੀ ਪੈਣੀ ਆ। ਦੇਖੋ, ਮੈਂ ਕਹਿੰਦਾ ਨਾ ਮੈਂ ਲਵਪ੍ਰੀਤ ਆ, ਮੈਂ ਆ ਵਾਂ, ਪਰ ਇਹ ਤੇ ਸਰੀਰ ਆ, ਠੀਕ ਆ। ਸਰੀਰ ਦੇ ਅੰਦਰ ਆ ਕੋਈ ਜਿਹੜਾ ਇਹ ਕੰਨਾਂ ਦੇ ਵਿੱਚੋਂ ਦੀ ਸੁਣ ਰਿਹਾ, ਅੱਖਾਂ ਦੀਆਂ ਬਾਰੀਆਂ, ਇਹ ਖਿੜਕੀਆਂ ਦੇ ਵਿੱਚੋਂ ਦੀ ਕੋਈ ਦੇਖ ਰਿਹਾ ਤੇ ਮੂੰਹ ਦੇ ਰਾਹੀਂ ਬੋਲ ਰਿਹਾ, ਜਿਹਨੂੰ ਆਪਾਂ ਆਤਮਾ ਕਹਿੰਦੇ ਆ। ਸਾਰੇ ਜਾਣੇ ਕਹਿੰਦੇ ਆਤਮਾ, ਤੇਰੇ ਅੰਦਰ ਵੀ ਆਤਮਾ, ਮੇਰੇ ਅੰਦਰ ਵੀ ਆਤਮਾ। ਮੈਂ ਆਤਮਾ, ਇਹ ਸਰੀਰ ਦੁਆਰਾ ਆਪਾਂ ਕਰਮ ਕਰਦੇ ਆ। ਇਹ ਕਰਮ ਇੰਦਰੀਆਂ, ਹੱਥ, ਅੱਖਾਂ, ਕੰਨ, ਮੂੰਹ, ਠੀਕ ਆ। ਇਹ ਆਪਣਾ ਸਰੀਰ ਹੋ ਗਿਆ ਇੱਕ ਬਾਡੀ, ਡਰਾਈਵ ਕਰਦਾ ਇਹਨੂੰ ਆਤਮਾ, ਸੋਲ, ਸਪਿਰਿਟ ਜਿਹਨੂੰ ਆਪਾਂ ਕਹਿੰਦੇ ਆ, ਠੀਕ ਆ। ਜਿਵੇਂ ਇੱਕ ਕਾਰ ਨਹੀਂ ਆ, ਕਾਰ ਦੇ ਵਿੱਚ ਬੈਠਾ ਡਰਾਈਵਰ ਕਾਰ ਨੂੰ ਚਲਾਉਂਦਾ। ਕਾਰ ਨਹੀਂ ਨਾ ਖੁਦ ਚੱਲਦੀ, ਕਾਰ ਨੂੰ ਕੌਣ ਚਲਾਉਂਦਾ ਪਿਆ? ਡਰਾਈਵਰ ਚਲਾਉਂਦਾ ਨਾ। ਉਸੇ ਤਰੀਕੇ ਨਾਲ ਸਰੀਰ, ਜਦੋਂ ਬੰਦਾ ਮਰ ਜਾਂਦਾ, ਆਪਾਂ ਕਹਿੰਦੇ ਆ ਉੱਠੋ ਓਏ, ਉੱਠੋ ਓਏ। ਉੱਠੇ ਕਿੱਦਾਂ? ਡਰਾਈਵਰ ਹੀ ਨਿਕਲ ਗਿਆ, ਆਤਮਾ ਹੀ ਨਿਕਲ ਗਈ। ਜਿਸ ਤਰ੍ਹਾਂ ਇੱਕ ਹੋਰ ਐਗਜ਼ਾਮਪਲ ਆ, ਦੇਖੋ, ਘਰੇ ਜਿੰਨੀਆਂ ਵੀ ਭੈਣਾਂ ਵਾ ਰੋਟੀ ਪਕਾਉਂਦੀਆਂ, ਠੀਕ ਹੈ, ਜਦੋਂ ਉਹਨਾਂ ਦਾ ਹੱਥ ਲੱਗਦਾ ਸੇਕ ਤੇ ਕੀ ਕਰਦੀ ਹੁੰਦੀ? ਉਹ ਹੱਥ ਸੜ ਗਿਆ। ਇਦਾਂ ਹੀ ਦੇਖੋ, ਆਪਾਂ ਹੱਥ ਕਿਉਂ ਸੜ ਗਿਆ? ਕਿਉਂਕਿ ਆਤਮਾ ਨੂੰ ਹੀ ਉਹ ਦੁੱਖ ਹੋਇਆ। ਤੇ ਜਦੋਂ ਮਰ ਜਾਂਦਾ, ਉਹਨੂੰ ਭਾਵੇਂ ਅੱਗ ਦੇ ਹਵਾਲੇ ਕਰ ਦਿਓ, ਕਿਉਂ ਨਹੀਂ ਦੁੱਖ ਹੁੰਦਾ? ਆਤਮਾ ਹੀ ਨਿਕਲ ਗਈ। ਜਿਹੜੀ ਹੁੰਦੀ ਨਾ, ਜਿਵੇਂ ਹਸਪੀਟਲ ਵਿੱਚ ਜਾਂਦੇ ਆ, ਕਹਿੰਦੇ ਆ ਨਾ ਪੇਸ਼ੈਂਟ ਲੈ ਕੇ ਆਓ, ਪੇਸ਼ੈਂਟ ਲੈ ਕੇ ਆਓ। ਫਿਰ ਐਂਡ ਤੇ ਹੁੰਦਾ ਹੁਣ ਜਦੋਂ ਆਤਮਾ ਨੇ ਕਿ ਬਾਡੀ ਲੈ ਜਾਓ। ਪਹਿਲਾਂ ਆਇਆ ਪੇਸ਼ੈਂਟ ਸੀ ਤੇ ਗਿਆ ਕੌਣ? ਬਾਡੀ ਗਈ, ਮਤਲਬ ਸਰੀਰ ਨਿਕਲ ਗਿਆ, ਠੀਕ ਹੈ, ਆਤਮਾ ਨਿਕਲ ਗਈ ਤਾਂ ਉਹਨੂੰ ਬਾਡੀ ਕਹਿ ਦਿੱਤਾ ਜਾਂਦਾ। ਹੋਰ ਵੀ ਇਹਦੀਆਂ ਬੜੀਆਂ ਐਗਜ਼ਾਮਪਲਾਂ ਗਾਇਸ, ਜਿੱਦਾਂ ਕਿ ਆਪਾਂ ਜਿੰਨੇ ਵੀ ਪੜ੍ਹਦੇ ਆ ਉਹਨਾਂ 'ਚ ਵੀ ਆਉਂਦਾ ਵਾ ਕਿ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਨ, ਮੂਲ ਪਛਾਨੇ ਤਾਂ ਸੋ ਜਾਣੇ। ਪਹਿਲਾਂ ਆਪਣੇ ਆਪ ਨੂੰ ਪਛਾਣੋ, ਫਿਰ ਉਹਨੂੰ ਜਾਣੋ, ਠੀਕ ਹੈ? ਮੈਂ ਕੌਣ ਆ ਤੇ ਮੈਂ ਕੌਣ ਆ? ਇੱਕ ਇਹ ਰਹਿੰਦੀ ਆਤਮਾ ਰਹਿੰਦੀ ਕਿੱਥੇ ਆ? ਆਪਣੇ ਪੂਰੇ ਸਰੀਰ ਦੇ ਵਿੱਚ ਆਤਮਾ ਰਹਿੰਦੀ ਕਿੱਥੇ ਆ? ਇਹਦਾ ਗਿਆਨ, ਆਤਮਾ ਦੇ ਗੁਣ ਕੀ ਆ, ਉਹਦੀਆਂ ਸ਼ਕਤੀਆਂ ਕੀ ਆ, ਉਹਦਾ ਗਿਆਨ ਜਦੋਂ ਹੋਵੇ ਨਾ, ਮੈਂ ਕੌਣ ਆ। ਜਦੋਂ ਇਹ ਚੀਜ਼ਾਂ ਬਾਰੇ ਆਪਾਂ ਨੂੰ ਪਤਾ ਲੱਗਦਾ, ਆਪਾਂ ਇੱਕ ਵਾਰੀ ਹਿੱਲੇ ਜਾਂਦੇ ਆ, ਫਿਰ ਕਿੰਨੇ ਚਿਰ ਤੋਂ ਮੈਂ ਆਪਦੇ ਆਪ ਨੂੰ ਸਰੀਰ ਸਮਝੀ ਜਾਂਦਾ ਸੀ, ਪਰ ਫਿਰ ਪਤਾ ਲੱਗਦਾ ਇੱਕ ਥਾਂ ਤੇ ਹਟ ਕੇ, ਨਹੀਂ ਯਾਰ, ਮੈਂ ਤਾਂ ਉਹ ਆ। ਫਿਰ ਕੋਈ ਬੰਦੇ ਉਹਨੂੰ ਪੋਲਿਸ਼ ਕਰਦੇ ਆ, ਆਤਮਾ ਦੇ ਉੱਤੇ ਵਰਕ ਕਰਦੇ ਆ, ਜਿੰਨਾ ਚਿਰ ਨਹੀਂ ਸਮਝ ਸਰੀਰ ਤੇ ਵਰਕ ਕਰਦੇ ਆ। ਦੋ ਚੀਜ਼ਾਂ ਤੇ ਗਾਇਜ਼ ਆਪਾਂ ਨਾ ਸਾਰੀ ਜ਼ਿੰਦਗੀ ਕੱਢਦੇ ਆ, ਇੱਕ ਦੇਹ ਅਭਿਮਾਨ ਤੇ, ਤੇ ਦੂਜਾ ਜਦੋਂ ਸਮਝ ਆ ਜਾਂਦੀ ਉਦੋਂ ਆਤਮਾ ਦੇ ਉੱਤੇ। ਪਹਿਲਾਂ ਦੇਹ ਦੇ ਉੱਤੇ ਆਪਾਂ ਦੇਹ ਨੂੰ ਡਿਜ਼ਾਈਨ ਕਰਦੇ ਰਹਿੰਦੇ ਆ, ਸ਼ਿੰਗਾਰਦੇ ਰਹਿੰਦੇ ਆ, ਸਾਰੇ ਕਰਦੇ ਆ, ਠੀਕ ਆ। ਤੇ ਜਦੋਂ ਆਪਾਂ ਨੂੰ ਸਮਝ ਆਉਂਦੀ ਕਿ ਦੇਹ ਤੋਂ ਹਟ ਕੇ ਇੱਕ ਚੀਜ਼ ਆ ਆਤਮਾ, ਤੇ ਫਿਰ ਉਹ ਆਤਮਾ ਦੇ ਉੱਤੇ ਵਰਕ ਕਰਦੇ ਆ, ਆਤਮਾ ਦੇ ਚੰਗੇ ਗੁਣ, ਦੇਵੀ ਗੁਣ ਧਾਰਨ ਕਰਦੇ ਆ, ਉਹਦੀਆਂ ਕੀ ਸ਼ਕਤੀਆਂ ਉਹਨੂੰ ਪ੍ਰਾਪਤ ਕਰਨ ਲੱਗ ਪੈਂਦੇ ਆ। ਚੰਗੇ ਚੰਗੇ ਜੋ ਗੁਣ ਆਪਣੇ, ਸੱਤਤਾ, ਦ੍ਰਿੜਤਾ, ਹਨਾ, ਪਿਆਰ, ਖੁਸ਼ੀ, ਆਨੰਦ, ਪ੍ਰੇਮ, ਇਹ ਵਾਲੀਆਂ ਚੀਜ਼ਾਂ ਨੂੰ ਆਪਣੇ ਅੰਦਰ ਭਰਨ ਲੱਗ ਪੈਂਦਾ ਫਿਰ। ਤੇ ਸਾਰਿਆਂ ਨੂੰ ਬੇਹੱਦ ਦੀ ਦ੍ਰਿਸ਼ਟੀ ਨਾਲ ਵੇਂਹਦਾ, ਸਾਰਿਆਂ ਨੂੰ ਇਹ ਅੱਖ ਨਾਲ ਦੇਖੂਗਾ ਕਿ ਉਹ ਸਾਰੇ ਆਪਣੇ ਆ। ਕਿਉਂਕਿ ਜਿੱਥੋਂ ਆਪਾਂ ਆਏ ਨਾ, ਜਿਵੇਂ ਆਪਾਂ ਕਹਿੰਦੇ ਆ ਕਿ ਆਪਾਂ ਕਿੱਥੋਂ ਆਏ ਆ, ਇਹਨੂੰ ਮੁਸਾਫਰਖਾਨਾ ਕਿਹਾ ਗਿਆ। ਜਿਹੜੇ ਆਪਾਂ ਘਰੇ ਰਹਿੰਦੇ ਆ, ਜਿੱਥੇ ਮਰਜ਼ੀ ਪਲੈਨਟ ਦੇ, ਇਹਨੂੰ ਮੁਸਾਫਰਖਾਨਾ ਕਿਹਾ ਗਿਆ। ਗਾਣੇ ਵੀ ਸੁਣਦੇ, ਚਾਰ ਦਿਨਾਂ ਦਾ ਮੇਲਾ, ਠੀਕ ਆ, ਖਾ ਲਓ, ਪੀ ਲਓ, ਐਸ਼ ਕਰ ਲਓ, ਫਿਰ ਚਲੇ ਜਾਣਾ, ਮਰ ਜਾਣਾ, ਇਦਾਂ ਸੁਣਦੇ ਆ ਕਿ ਘੁੰਮਣ ਆਏ ਆ ਇੱਥੇ, ਇੱਕ ਰੰਗਮੰਚ ਆ ਇਹ ਵਾਲਾ ਸਥੂਲ ਲੋਕ, ਮ੍ਰਿਤਿੂ ਲੋਕ ਵੀ ਇਹਨੂੰ ਕਿਹਾ। ਫਿਰ ਜਾਣਾ ਕਿੱਥੇ ਆ? ਆਪਦੀ ਜਰਨੀ ਨੂੰ ਜਾਣਾ ਕਿੱਥੇ ਆ? ਉਹ ਆਪਣਾ ਅਸਲੀ ਘਰ ਆ, ਠੀਕ ਹੈ। ਤੇ ਦੋ ਸ਼ਬਦ ਆ, ਆਪਾਂ ਹੈ ਕੌਣ ਅਸਲੀ, ਪਹਿਲਾਂ ਆਪਣੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਆ। ਕਿਸੇ ਨੂੰ ਪੁੱਛੋ ਤੁਸੀਂ ਕੌਣ ਆ, ਮੈਂ ਲਵਪ੍ਰੀਤ ਹਾਂ, ਇੱਦਾਂ ਇੱਦਾਂ ਇੱਦਾਂ। ਜਦੋਂ ਇਹ ਚੀਜ਼ ਦਾ ਪਤਾ ਲੱਗਦਾ ਨਾ, ਨਹੀਂ ਯਾਰ, ਆਤਮਾ ਇੱਕ ਪੁਆਇੰਟ ਆਫ ਲਾਈਟ ਆ, ਇੱਕ ਜੋਤ ਆ, ਜੋਤ ਸਰੂਪ ਕਿਹਾ ਗਿਆ ਗਾਇਜ਼ ਉਹਨੂੰ। ਸਾਰੇ ਜਿੰਨੇ ਵੀ ਦੇਖੋ ਧਰਮਾਂ ਦੇ ਵਿੱਚ, ਆਪਾਂ ਹਿੰਦੂ ਧਰਮ ਵਿੱਚ ਦੇਖੀਏ, ਇਹਦੀ ਯਾਦਗਾਰ ਪਤਾ ਕਾਹਦੇ ਵਿੱਚ ਆ? ਉਹ ਇੱਥੇ ਟਿੱਕਾ ਲਾਉਂਦੇ ਆ। ਇੱਥੇ ਜਿਹੜੇ ਵੀਰੇ ਆ ਨਾ, ਜਿਹੜੇ ਭਾਈ ਲੋਕ ਆ, ਜਿਹੜੇ ਆਪਣੇ ਬੰਦੇ ਆ, ਉਹਦੀ ਪ੍ਰਥਾ ਹੈਗੀ ਆ ਇੱਥੇ ਟਿੱਕਾ ਲਾਉਣ ਦੀ। ਤੇ ਉਹਦਾ ਇਹ ਚਿੰਨ੍ਹ ਸੀ, ਸਿੰਬੋਲਿਕ ਸੀਗਾ ਕਿ ਇੱਥੇ ਆਤਮਾ ਨਿਵਾਸ ਕਰਦੀ ਆ, ਆਤਮਾ ਦੀ ਸਮ੍ਰਿਤੀ ਦੇ ਵਿੱਚ ਰਹਿਣਾ ਸਾਰਾ ਦਿਨ ਕਿ ਮੈਂ ਆਤਮਾ, ਮੈਂ ਸਰੀਰ ਨਹੀਂ ਆ। ਜੇ ਸਰੀਰ ਭਾਨ ਦੇ ਵਿੱਚ ਆਈਏ ਫਿਰ ਪੰਜ ਵਿਕਾਰ ਆਉਂਦੇ ਆ, ਜੇ ਆਤਮਾ ਦੇ ਵਿੱਚ ਆਈਏ, ਸਾਰਿਆਂ ਨੂੰ ਆਤਮਾ ਸਰੂਪ ਦੇਖਣਾ, ਤੇ ਫਿਰ ਸਾਡੇ ਵਿਕਰਮ ਕੱਟੇ ਜਾਂਦੇ ਆ, ਠੀਕ ਹੈ। ਤੇ ਜਿਵੇਂ ਜਿਵੇਂ ਹੀ ਆਪਾਂ ਆਪਣੇ ਆਪ ਨੂੰ ਆਤਮਾ ਸਮਝ ਕੇ ਜ਼ਿੰਦਗੀ ਜੀਵਾਂਗੇ ਨਾ, ਮੈਂ ਕੌਣ ਆ, ਮੇਰਾ ਸੱਚ ਕੀ ਆ, ਟਰੂ ਕੀ ਆ, ਉਵੇਂ ਉਵੇਂ ਜ਼ਿੰਦਗੀ ਆਸਾਨ ਬਣਦੀ ਜਾਂਦੀ ਆ, ਉਵੇਂ ਉਵੇਂ ਸੇਮ। ਤੇ ਸਭ ਤੋਂ ਪਹਿਲੀ ਗੱਲ, ਜਿਵੇਂ ਮੈਂ ਦੱਸਿਆ ਤੁਹਾਨੂੰ, ਇੱਥੇ ਲਾਉਂਦੇ ਆ ਨਾ, ਟਿੱਕਾ ਲਾਉਂਦੇ ਆ ਹਿੰਦੂ ਵੀਰ, ਤੇ ਉਹ ਇੱਕ ਇਹ ਦੱਸਣਾ ਸੀਗਾ ਕਿ ਇੱਥੇ ਆਤਮਾ ਨਿਵਾਸ ਕਰਦੀ ਆ। ਜਿੰਨੀਆਂ ਵੀ ਲੇਡੀਜ਼ ਆ, ਉਹ ਕੀ ਕਰਦੀਆਂ ਨੇ, ਇੱਥੇ ਬਿੰਦੀ ਲਾਉਂਦੀਆਂ। ਉਦੋਂ ਬਿੰਦੀ ਲਾਉਣੀ ਇਹ ਸ਼ਿੰਗਾਰ ਨਹੀਂ ਸੀਗਾ ਅੱਖਾਂ ਦੇ ਵਿੱਚ ਕਿ ਇਹ ਸ਼ਿੰਗਾਰ ਨਾ, ਇਹ ਉਹ ਸੀਗਾ ਕਿ ਜਦੋਂ ਸ਼ੀਸ਼ੇ ਮੂਹਰੇ ਜਾਣਾ, ਆਪਦੇ ਸਰੀਰ ਨੂੰ ਭੁੱਲਣਾ ਕਿ ਨਹੀਂ, ਇੱਥੇ ਬਿੰਦੀ ਲਾਉਣਾ ਕਿ ਮੈਂ ਇੱਕ ਆਤਮਾ, ਆਪਣੇ ਆਪ ਨੂੰ ਯਾਦ ਦਿਵਾਉਣਾ। ਇਹਦੇ ਵਿੱਚ ਹੋਰ ਵੀ ਆਪਾਂ ਜੋ ਪੜ੍ਹਦੇ ਹਾਂ, ਹੇ ਅੱਖੀਓ ਹਰ ਤੁਮੇ ਜੋਤ ਰੱਖੀ, ਹੇ ਨੇਤਰੋ ਮੇਰਿਓ ਹਰ ਤੁਮੇ ਜੋਤ ਰੱਖੀ, ਕਿ ਆਪਣੀਆਂ ਅੱਖਾਂ ਦੇ ਵਿੱਚ ਨੂਰ ਟਿਕਾਇਆ, ਜੋ ਮੇਨ ਸੀ ਫੋਕਸ ਪੁਆਇੰਟ, ਜਿਹਨੂੰ ਦਸਵਾਂ ਦਵਾਰ ਵੀ ਕਿਹਾ ਗਿਆ। ਇਹ ਦਸਵਾਂ ਦਵਾਰ ਆਤਮਾ ਗਾਇਜ਼ ਇੱਥੇ ਅੱਖਾਂ ਦੇ ਪਿੱਛੇ ਰਹਿੰਦੀ ਹੈ, ਅੱਖਾਂ ਦੇ ਪਿੱਛੇ ਰਹਿੰਦੀ ਤਾਂ ਅੱਖਾਂ ਦੀਆਂ ਖਿੜਕੀਆਂ ਨਾਲ ਇਹ ਵੇਂਹਦੀ ਆ ਸਭ ਨੂੰ, ਕੰਨਾਂ ਦੁਆਰਾ ਸੁਣਦੀ ਆ, ਮੁਖ ਦੁਆਰਾ ਬੋਲਦੀ ਆ। ਠੀਕ ਆ ਜੀ, ਜਿੰਨਾ ਕਲੀਅਰ ਹੁੰਦਾ ਪਿਆ ਇਹ ਵੀਡੀਓ ਵਿੱਚ ਮੈਂ ਕਰ ਦੂੰਗਾ। ਜਿਵੇਂ ਜਿਵੇਂ ਤੁਹਾਨੂੰ ਇਹ ਵੀਡੀਓ ਵਧੀਆ ਲੱਗਣ ਲੱਗ ਪਈ, ਮੈਂ ਪਾਈ ਜਾਊਂਗਾ। ਠੀਕ ਹੈ, ਇਹ ਅਧਿਆਤਮਿਕ ਗਿਆਨ ਹੈ ਗਾਇਜ਼ ਆਪਣਾ, ਜਿਹੜਾ ਕਿ ਸੱਚ ਆ, ਜਿਹੜਾ ਸਦਾ ਰਹਿਣਾ। ਸਰੀਰ ਨੇ ਸਦਾ ਨਹੀਂ ਰਹਿਣਾ। ਦੇਖੋ, ਪਹਿਲਾਂ ਛੋਟੇ ਸੀਗੇ ਆਪਾਂ, ਐਲਬਮ ਦੇ ਵਿੱਚ ਫੋਟੋਆਂ ਦੇਖਦੇ ਹੁੰਦੇ ਆ, ਵੀ ਛੋਟੇ ਸੀ, ਵੱਡੇ ਹੋ ਗਏ, ਫਿਰ ਹੌਲੀ ਹੌਲੀ ਵੱਡੇ ਹੋਣੇ, ਦੰਦ ਹਿੱਲਣੇ ਸ਼ੁਰੂ ਹੋਏ ਨੇ, ਅੱਖਾਂ ਤੇ ਐਨਕਾਂ, ਇਹ ਹੌਲੀ ਹੌਲੀ ਇਹਨੇ ਘਟਣਾ ਹੀ ਆ, ਹੌਲੀ ਹੌਲੀ ਘਟਣਾ, ਹੋਰ ਗਾਂਹ ਗਾਂਹ ਜਾ ਕੇ ਕੰਨਾਂ ਤੋਂ ਫਿਰ ਇਹਨੇ ਵੀ ਮਸ਼ੀਨ ਨੇ ਖਰਾਬ ਹੋਣਾ, ਕੰਨ ਸੁਣਨਾ ਨੇ, ਮਸ਼ੀਨਾਂ ਲਵਾਉਣੀਆਂ ਪੈਂਦੀਆਂ, ਅੱਖਾਂ ਵੀ ਕਿੱਦਾਂ ਐਨਕਾਂ ਲਵਾਉਣੀਆਂ ਪੈਂਦੀਆਂ। ਇਹਨੇ ਇਹੋ ਜਿਹੀ ਸਟੇਜ ਤੇ ਚੱਲ ਜਾਣਾ, ਹੌਲੀ ਹੌਲੀ ਗਿਰਨ ਲੱਗ ਪੈਣਾ ਬੱਚੇ ਦੀ, ਫਿਰ ਬੱਚੇ ਦੀ ਲਾਠੀ ਵੀ ਫੜਨੀ ਪੈਣੀ ਆ। ਇਹਨੇ ਬਦਲਣਾ, ਪਰ ਆਤਮਾ ਨਹੀਂ ਬਦਲਦੀ। ਆਤਮਾ ਦੇ ਵਿੱਚ ਜਿਹੜੀ ਸ਼ਕਤੀ ਘਟਦੀ ਆ, ਉਹ ਆਪਾਂ ਭਰ ਸਕਦੇ ਹਾਂ। ਠੀਕ ਆ, ਜੋ ਸੱਚ ਸਾਡਾ, ਉਹ ਕਦੀ ਨਹੀਂ ਬਦਲਦਾ। ਤਾਂ ਹੁਣ ਆਤਮਾ ਦਾ ਰੰਗ ਕੀ ਆ ਤੇ ਰੂਪ ਕੀ ਆ? ਜਿੱਦਾਂ ਆਪਾਂ ਦੱਸਿਆ ਨਾ, ਰਹਿੰਦੀ ਕਿੱਥੇ ਆ, ਤੇ ਰਹਿੰਦੀ ਹੈਗੀ ਆ ਨੇਤਰਾਂ ਦੇ ਵਿੱਚ, ਅੱਖਾਂ ਦੇ ਵਿੱਚ। ਇਹਦਾ ਰੰਗ ਕੀ ਆ ਤੇ ਰੂਪ ਕੀ ਆ? ਇਹਨੂੰ ਕਿਹਾ ਗਿਆ ਕਿ ਇੱਕ ਸਟਾਰ ਨਹੀਂ ਹੁੰਦਾ, ਪੁਆਇੰਟ ਆਫ ਜੋਤ ਨਹੀਂ ਹੁੰਦੀ, ਜੋਤ, ਜੋਤ ਤਾਂ ਬੜੀ ਲੰਮੀ ਜਗਦੀ ਆ, ਉੱਦਾਂ ਨਹੀਂ ਆ। ਇਹ ਹੈਗਾ ਇੱਕ ਬਿੰਦੀ ਜਿੱਦਾਂ ਮਾਤਰ, ਇੱਕ ਪੁਆਇੰਟ ਆਫ ਲਾਈਟ ਨੂੰ ਇੱਕ ਸਟਾਰ ਐਨ ਜਿੱਦਾਂ ਕਿ ਇੰਨੀ ਸੂਖਸ਼ਮ ਚੀਜ਼ ਆ ਨਾ ਇਹ, ਆਤਮਾ ਨੂੰ ਕੋਈ ਦੇਖ ਨਹੀਂ ਸਕਦਾ ਗਾਇਜ਼। ਇਹ ਦਿਵਯ ਦ੍ਰਿਸ਼ਟੀ ਨਾਲ ਹੀ ਦੇਖ ਸਕਦੇ, ਜਿਹਨੂੰ ਪਰਮਾਤਮਾ ਨੂੰ ਹੋ ਜੇ, ਜਿਹੜਾ ਧਿਆਨ ਦੇ ਵਿੱਚ ਬਹੁਤ ਹੋ ਜੇ ਨਾ, ਬਹੁਤ ਗਹਿਰਾਈ 'ਚ, ਉਹੀ ਦੇਖ ਸਕਦਾ। ਉਹ ਵੀ ਸਾਖਸ਼ਾਤਕਾਰ ਇਹਨੂੰ ਕਹਿੰਦੇ ਆ ਕਿ ਸਾਨੂੰ ਸਾਖਸ਼ਾਤਕਾਰ ਹੋਇਆ। ਤੇ ਫਿਰ ਗਾਇਜ਼, ਜਿਹੜੀ ਆਤਮਾ ਨਾ, ਇਹ ਕਦੀ ਮਰਦੀ ਨਹੀਂ ਆ। ਸਰੀਰ ਮਰ ਜਾਂਦਾ, ਆਤਮਾ ਦਾ ਕੀ ਹੁੰਦਾ, ਇਹਦੀ ਕਦੀ ਵੀ ਮ੍ਰਿਤਿੂ ਨਹੀਂ ਹੁੰਦੀ। ਇਹ ਅਮਰ ਆ, ਅਜਰ ਆ, ਅਵਿਨਾਸ਼ੀ ਆ। ਇਹਨੂੰ ਕਾਲ ਖਾ ਨਹੀਂ ਸਕਦਾ ਆਤਮਾ ਨੂੰ।
ਆਤਮਾ ਇੱਕ ਸਰੀਰ ਛੱਡਦੀ ਆ, ਦੂਸਰਾ ਲੈ ਲੈਂਦੀ ਆ। ਯਾਦ ਰਵੇ, ਇਹਨੂੰ ਕਦੀ ਵੀ ਕਾਲ ਨਹੀਂ ਖਾਂਦਾ। ਤੇ ਜਿਹੜੇ ਵੀ ਟਾਈਮ ਤੇ ਜਿਹੜੇ ਵੀ ਆਪਣੇ ਘਰੋਂ ਸਰੀਰ ਛੱਡ ਕੇ ਗਏ ਆ, ਆਪਾਂ ਉਹਨਾਂ ਨੂੰ ਰੋਂਦੇ ਰਹਿੰਦੇ ਨਾ, ਸਾਡੇ ਜੋ ਪਰਕੰਪ ਆ ਨਾ, ਜੋ ਕਿਰਨਾਂ ਜਾਂਦੀਆਂ, ਜੋ ਵੀ ਰੋਂਦੇ ਆ, ਉੱਥੇ ਉਹਨਾਂ ਨੂੰ ਡਿਸਟਰਬ ਕਰਦੀ। ਤਾਂ ਕਰਕੇ ਰੋਣਾ ਕਹਿੰਦੇ ਆ ਕਿ ਆਪਦੀ ਅਵਸਥਾ ਨੂੰ ਤੇਜ਼ ਕਰੋ। ਜਦੋਂ ਗਿਆਨ ਸਮਝ ਆਉਂਦਾ ਨਾ, ਫਿਰ ਕੋਈ ਇੰਨਾ ਰੋਂਦਾ ਨਹੀਂ, ਉਹ ਆਪਣੇ ਆਪ ਨੂੰ ਸਮਝਦਾ, ਠੀਕ ਹੈ। ਤੇ ਦੂਜੀ ਗੱਲ ਕਿ ਆਤਮਾ ਜਿਹੜੀ, ਇਹਦਾ ਵਿਨਾਸ਼ ਨਹੀਂ ਹੁੰਦਾ। ਮਰਦਾ ਸਰੀਰ ਹੈ, ਸਰੀਰ ਇੱਕ ਕਮਰਾ ਵਾ, ਜਿੱਦਾਂ ਕਮਰੇ ਦੇ ਅੰਦਰ ਆ ਘਰ ਆ ਨਾ ਸਾਡਾ, ਇਹਦੇ ਅੰਦਰ ਰਹਿ ਰਹੇ ਹਾਂ ਅਸੀਂ, ਠੀਕ ਹੈ। ਇਦਾਂ ਹੀ ਇਹ ਘਰ ਆ ਸਾਰਾ ਆਪਣਾ, ਇਹਦੇ ਅੰਦਰ ਰਹਿ ਰਹੇ ਹਾਂ ਆਪਾਂ, ਇਹਦੇ ਅੰਦਰ, ਠੀਕ ਹੈ। ਹੁਣ ਵਰਕ ਕਿਹਦੇ ਤੇ ਕਰਨਾ, ਆਪਾਂ ਸੋਚਣਾ ਕਿਹਦੇ ਤੇ ਕਰੀਏ। ਤਾਂ ਕਰਕੇ ਕਿਹਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਰਲ ਮਿਲ ਸਾਰੇ ਭਾਈ ਭਾਈ। ਉਹ ਕਿਉਂ ਕਿਹਾ ਗਿਆ? ਇਹ ਦੇਹ ਤੋਂ ਨਹੀਂ ਕਿਹਾ ਗਿਆ, ਸਰੀਰ ਵੇਖ ਕੇ ਨਹੀਂ ਕਿਹਾ ਗਿਆ ਕਿ ਆਤਮਾ ਇੱਕ ਲੋਕ ਤੋਂ ਆਈ ਆ, ਬ੍ਰਹਮ ਲੋਕ ਤੋਂ, ਪਰਮ ਧਾਮ ਚੋਂ, ਸੱਚਖੰਡ ਤੋਂ ਆਈ ਆ। ਇੱਥੇ ਆ ਕੇ ਆਪਾਂ ਸਾਰੇ ਜੇ ਉੱਥੇ ਆ, ਇੱਕ ਪਿਤਾ ਦੇ ਬੱਚੇ ਹੋ ਗਏ, ਇੱਕ ਪਿਤਾ ਇੱਕ ਦੇ ਬਾਲਕ। ਜੋ ਥੱਲੇ ਆਉਂਦੇ ਆ ਵੱਖਰੇ ਵੱਖਰੇ, ਠੀਕ ਆ, ਆਪਾਂ ਧਰਮ ਬਣਾ ਲਏ, ਇਦਾਂ ਬਣਾ ਲਏ। ਜਿਹੜੇ ਧਰਮ ਪਿਤਾ ਸੀਗੇ, ਉਹਨਾਂ ਨੇ ਸਭ ਨੂੰ ਇੱਕ ਕੀਤਾ, ਗਾਂਹ ਦੀ ਗਾਂਹ ਗਿਆਨ ਤਾਂ ਬਸ ਡਿਵਾਈਡ ਹੋ ਗਏ। ਤਾਂ ਕਰਕੇ ਕਿਹਾ ਗਿਆ ਹਿੰਦੂ, ਮੁਸਲਿਮ, ਸਿੱਖ, ਈਸਾਈ ਰਲ ਮਿਲ ਸਾਰੇ ਭਾਈ ਭਾਈ, ਆਤਮਾ ਦੇ ਰੂਪ ਵਿੱਚ ਕਿਹਾ ਗਿਆ, ਕਿਉਂਕਿ ਆਤਮਾ ਜੋਤੀ ਹੈ ਨਾ। ਤੇ ਇਹੋ ਹੀ ਸੀਗਾ, ਵੀਡੀਓ ਕਾਫੀ ਲੰਬੀ ਹੋ ਗਈ, ਲੰਬੀ ਵੀਡੀਓ ਕੋਈ ਨਹੀਂ ਵੇਖਦਾ, ਠੀਕ ਹੈ। ਹੋਰ ਫਿਰ ਤੁਹਾਡਾ ਕੋਈ ਪ੍ਰਸ਼ਨ ਹੋਇਆ ਇਹਦੇ ਬਾਰੇ ਤਾਂ ਖੁੱਲ੍ਹ ਕੇ ਗੱਲਾਂ ਕਰਾਂਗੇ, ਕੋਈ ਵੱਖਰਾ ਜਿਹਾ ਚੈਨਲ ਬਣਾ ਲਾਂਗੇ, ਦੱਸ ਦਿਓ, ਮੈਂ ਪਾਉਂਦਾ ਰਹੂੰਗਾ, ਠੀਕ ਹੈ ਜੀ। ਤੇ ਬਾਕੀ ਆਪਦੇ ਨੇੜੇ ਨਾ ਚੰਗੀਆਂ ਚੰਗੀਆਂ ਚੀਜ਼ਾਂ, ਆਤਮਾ ਦਾ ਗਾਇਸ ਭੋਜਨ ਆ, ਸਰੀਰ ਨੂੰ ਆਪਾਂ ਭੋਜਨ ਦਿੰਦੇ ਨਾ ਚੰਗਾ, ਆਤਮਾ ਦਾ ਭੋਜਨ ਹੈਗਾ ਗਿਆਨ। ਇਹਨੂੰ ਚੰਗੀਆਂ ਚੰਗੀਆਂ ਗੱਲਾਂ ਸੁਣਾਓ, ਵਧੀਆ ਵਧੀਆ ਗੱਲਾਂ। ਅਖਬਾਰਾਂ ਤਾਂ ਪੜ੍ਹੋ ਹੀ ਨਾ, ਆ ਮੋਬਾਈਲ ਦੇ ਵਿੱਚ ਜੋ ਵੀ ਆਉਂਦਾ ਨਾ, ਬਹੁਤ ਘੱਟ ਤੋਂ ਘੱਟ ਵੇਖਣਾ ਸ਼ੁਰੂ ਕਰ ਦਿਓ। ਜਿੰਨੇ ਵੀ, ਚਲੋ ਇਹ ਬਾਅਦ 'ਚ ਦੱਸੂਗਾ, ਜਿੰਨਾ ਵੀ ਆਪਾਂ ਆਪਦੇ ਉੱਤੇ ਕੰਟਰੋਲ ਕਰਾਂਗੇ ਨਾ, ਚੰਗੀਆਂ ਚੀਜ਼ਾਂ ਪੜ੍ਹੋ, ਅਧਿਆਤਮਿਕ ਚੀਜ਼ਾਂ ਪੜ੍ਹੋ, ਜੋ ਉਹਦੇ ਨਾਲ ਆਪਾਂ ਖੁਸ਼ ਰਹੀਏ। ਅੰਦਰ ਅੰਦਰ ਜਿਵੇਂ ਜਾਊਗਾ ਨਾ, ਆਪਣੇ ਪੜ੍ਹਦੇ ਆ ਉਹਦੇ ਨਾਲ, ਤਾਂ ਆਪਣੇ ਅੰਦਰ ਜਾਊਗਾ ਤੇ ਉਸ ਆਤਮਾ ਦੀ ਊਰਜਾ ਵੱਧਦੀ ਆ, ਉਹਨੂੰ ਚਾਰਜਿੰਗ ਮਿਲਦੀ ਆ, ਠੀਕ ਹੈ। ਜਿਵੇਂ ਧਿਆਨ ਕਰਦੇ ਆ, ਠੀਕ ਹੈ, ਕੋਈ ਕਰਦਾ ਕੋਈ ਨਹੀਂ ਕਰਦਾ, ਧਿਆਨ ਵਿੱਚ ਗਾਇਸ ਸਭ ਤੋਂ ਜ਼ਿਆਦਾ ਊਰਜਾ ਮਿਲਦੀ ਆ, ਪਰਮਾਤਮਾ ਤੋਂ ਊਰਜਾ ਮਿਲਦੀ ਆ, ਠੀਕ ਹੈ। ਸਾਇਲੈਂਸ ਦੇ ਵਿੱਚ ਜਦੋਂ ਬਹਿੰਦਾ ਨਾ ਕੋਈ, ਸ਼ਾਂਤੀ ਦੇ ਵਿੱਚ, ਤੇ ਆਪਣੇ ਨਾਲ ਗੱਲਾਂ ਕਰਕੇ ਪਹਿਲਾਂ ਆਪਣੇ ਆਪ ਨੂੰ ਸਮਝਦਾ, ਫਿਰ ਉਹਨੂੰ ਆਇਡੈਂਟੀਟੀ ਨੂੰ ਸਮਝਦਾ, ਉਸ supreme soul ਨੂੰ ਸਮਝਦਾ, ਉਹਦੇ ਨਾਲ ਕਨੈਕਟ ਹੁੰਦੇ ਆ, ਫਿਰ ਆਪਣੇ ਅੰਦਰ ਆਉਂਦੇ ਆ, ਉਹਦੀਆਂ ਸ਼ਕਤੀਆਂ ਆਪਣੇ ਅੰਦਰ ਆਉਂਦੀਆਂ। ਉਸ ਦੀ ਝਲਕ ਦੇ ਬਾਰੇ ਵੀ ਕਿਸੇ ਦਿਨ ਗੱਲਾਂ ਕਰਾਂਗੇ। ਫਿਰ ਇਦਾਂ ਮਿਲਦੇ ਰਵਾਂਗੇ ਆਪਾਂ, ਨਵੀਆਂ ਨਵੀਆਂ ਵੀਡੀਓ ਇਦਾਂ ਦੀਆਂ ਬਣਾਉਂਦੇ ਰਵਾਂਗੇ। ਇਹ ਜੋ ਵੀ ਹੈ ਗਿਆਨ, ਅਧਿਆਤਮਿਕ ਗਿਆਨ ਆ, ਇੱਕ ਆਪਣੀ ਆਤਮਾ ਦਾ ਭੋਜਨ ਆ, ਆਪਣਾ ਸੱਚਾ ਭੋਜਨ ਆ, ਠੀਕ ਹੈ ਜੀ। ਧਿਆਨ ਰੱਖਿਓ ਕਿ ਆਪਾਂ ਕੌਣ ਆ ਹੁਣ, ਮੈਂ ਕੌਣ ਆ, ਮੈਂ ਕੌਣ ਆ।
ਠੀਕ ਆ, ਚਲੋ ਗਾਇਸ, ਮਿਲਦੇ ਆ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ ਮਿਲਾਂਗੇ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।